ਹੈ ਨਹੀਂ, ਅੱਜ ਤਾਂ ਭਾਬੀ ਕੋਲੇ ਜਾ ਕੇ ਆਉਣੀ ਆ। ਉਹ ਵੀ ਕਹਿੰਦੀ ਹੋਊਗੀ ਵੀ ਪਤਾ ਨਹੀਂ ਕਿੱਧਰ ਭੱਗ ਗਈ, ਕਿੰਨੇ ਦਿਨਾਂ ਦੀ ਆਈ ਹੋਈ ਨਹੀਂ। ਮੇਰਾ ਤਾਂ ਆਪ ਜੀ ਜਾ ਨਹੀਂ ਲੱਗਦਾ ਉਹਦੇ ਬਿਨਾਂ। ਚੱਲ ਦੋ ਗੱਲਾਂ ਕਰ ਆਉਣੀ ਆ, ਉਹੀ ਮਨ ਦਾ ਭਾਰ ਜਿਹਾ ਹੌਲਾ ਹੋ ਜਾਂਦਾ ਗਾ। ਅੱਜ ਜਾ ਕੇ ਆਉਣੀ ਆ। ਭਾਬੀ, ਭਾਬੀ ਘਰੇ ਆ?
ਸ਼ੁਕਰ ਹੈ, ਇਹ ਤਾਂ ਮੈਨੂੰ ਚੰਨੋ ਲੱਗਦੀ ਆ।
ਬਾਹਰ ਹੀ ਭੇੜ ਰੱਖਿਆਗਾ।
ਮੈਂ ਤਾਂ ਆਖਿਆ ਕਿਤੇ ਜੈ ਵੱਡੇ ਦੇ ਉਹੀ ਮੁੜ ਕੇ ਆ ਗਏ।
ਭਾਬੀ ਕਿਵੇਂ ਆ?
ਨਹੀਂ, ਮੈਂ ਤਾਂ ਵਧੀਆ ਚੰਨੋ।
ਕਿਵੇਂ ਆ, ਠੀਕ ਆ?
ਨਹੀਂ, ਕਿੱਧਰ ਮਰ ਗਈ ਸੀ ਨੀ ਤੂੰ? ਮੈਂ ਤਾਂ ਸੱਚੀ ਇੰਨੇ ਦਿਨਾਂ ਦੀ ਤੈਨੂੰ ਉਡੀਕੀ ਜਾਂਦੀ, ਮੈਂ ਕਿਹਾ ਗੇੜਾ ਹੀ ਨਹੀਂ ਮਾਰਿਆ।
ਹੋਰ ਮੈਂ ਕਿਹਾ ਮੈਂ ਅੱਜ ਹੀ ਆਈ ਸੀ, ਮੈਂ ਹੁਣੀ ਮੈਂ ਕਿਹਾ ਚੱਲ ਭਾਬੀ ਕੋਲੇ ਜਾ ਕੇ ਆਉਣੀ ਆ।
ਨਹੀਂ, ਕਿੱਥੇ ਵਗ ਗਈ ਸੀ ਤੂੰ ਇੰਨੇ ਦਿਨ?
ਮੈਂ ਤਾਂ ਨਾਨਕੇ ਬਾਗੀ ਸੀ ਆਪਦੇ। ਮੈਂ ਕਿਹਾ ਚੱਲ ਉਹਨਾਂ ਨੇ ਉੱਥੇ ਹੀ ਰੱਖ ਲਿਆ ਮੈਨੂੰ ਕਿੰਨੇ ਦਿਨ। ਮੈਂ ਕਿਹਾ ਚੱਲ ਪੁੱਛ ਕੇ ਆਉਣੀ ਆ ਭਾਬੀ ਦਾ ਹਾਲ ਚਾਲ ਕਿਵੇਂ ਹੈਗੀ, ਵਾਹਵਾ ਦਿਨ ਹੋ ਗਏ ਮੈਂ ਕਿਹਾ ਮਿਲੀ ਨਹੀਂ ਹੈਗੀ।
ਮੈਂ ਨਾ ਹਿਸਾਬ ਜਿਹਾ ਤਾਂ ਲਾ ਲਿਆ ਸੀ, ਮੈਂ ਕਿਹਾ ਚੰਨੋ ਤਾਂ ਆਪਦੇ ਨਾਨਕੇ ਵਗ ਗਈ। ਉਹ ਤੂੰ ਦੱਸਿਆ ਸੀ ਨਾ ਵੀ ਮੇਰੀ ਮਾਂ ਰੁੱਸ ਕੇ ਪਿੰਡ ਗਈ ਹੋਈ ਆ।
ਹੋਰ ਭਾਬੀ।
ਫਿਰ ਤੇਰੀ ਮਾਂ ਆ ਗਈ ਚੰਨੋ?
ਕਿੱਥੇ ਆ ਗਈ ਭਾਬੀ ਅੜੀਏ, ਮੈਂ ਤੈਨੂੰ ਕੀ ਦੱਸਾਂ ਨੀ, ਮੈਂ ਤਾਂ ਬਾਹਲੀ ਦੁਖੀ ਹੋਈ ਪਈ ਆ।
ਚੱਲ ਕੋਈ ਨਾ, ਤੂੰ ਵੀ ਚਾਰ ਦਿਨ ਲਾਈ, ਤੇਰਾ ਵੀ ਮਨ ਜਿਹਾ ਹੋਰ ਹੋ ਗਿਆ ਨਾ।
ਤਾਂ ਹੀ ਬਾਗੀ ਸੀ ਮੈਂ ਤਾਂ, ਮੈਂ ਕਿਹਾ ਚੱਲ ਕੀ ਹੈ, ਮਨ ਜਾ ਹੋਰ ਹੋ ਜਾਏ, ਇੱਥੇ ਤਾਂ ਆਹੀ ਕਲੇਸ਼ ਰਹਿੰਦਾ ਸਾਰਾ ਦਿਨ।
ਇੱਕ ਤਾਂ ਨਾ ਚੰਨੋ ਮੈਂ ਕਿਸੇ ਦੇ ਜਾਂਦੀ ਨਹੀਂ, ਚੱਲ ਤੂੰ ਮੇਰੇ ਕੋਲ ਘੰਟਾ ਘੜੀ ਆ ਜਾਂਦੀ ਸੀ, ਮੇਰਾ ਦਿਨ ਨਿਕਲ ਜਾਂਦਾ ਸੀ। ਮੈਂ ਤਾਂ ਭੈਣੇ ਤੇਰੇ ਮਗਰੋਂ ਤੈਨੂੰ ਇੰਨਾ ਯਾਦ ਕਰਿਆ। ਇੱਕ ਮੈਂ ਪਿੰਡ ਗਲੀ 'ਚ ਨਹੀਂ ਜਾਂਦੀ, ਨਾ ਮੈਂ ਕਿਸੇ ਨੂੰ ਪੁੱਛਣ ਜੋਗੀ।
ਹੋਰ ਭਾਬੀ, ਹੁਣ ਆਪਾਂ ਘਰ ਦਾ ਭੇਤ ਵੀ ਨਹੀਂ ਦੇ ਸਕਦੇ ਕਿਸੇ ਨੂੰ। ਮੈਂ ਵੀ ਕਿਹਦੇ ਕੋਲ ਆਪਦਾ ਦੁੱਖ ਫਰੋਲਾਂ, ਮੈਂ ਵੀ ਤੇਰੇ ਕੋਲ ਹੀ ਕਰ ਲੈਨੀ ਆ ਕਿਹੋ ਜਿਹੀਆਂ ਗੱਲਾਂ।
ਚੱਲ ਕੋਈ ਨੀ ਚੰਨੋ, ਚੰਗੇ ਮਾੜੇ ਦਿਨ ਤਾਂ ਆਉਂਦੇ ਰਹਿੰਦੇ ਨੇ, ਹੌਸਲਾ ਰੱਖ। ਨਾਲੇ ਤਾਂ ਹੌਲੀ ਹੌਲੀ ਦਿਨ ਫੁਰਦਿਆਂ ਦਾ ਪਤਾ ਹੀ ਨਹੀਂ ਲੱਗਦਾ। ਇੱਕ ਨਾ ਭੈਣੇ ਆਹ ਡਰ ਲੱਗਦਾ, ਆ ਕੁੰਡੇ ਬੈਲੀ ਜੇ ਹੋਰੀ ਨਹੀਂ ਹੈਗੇ, ਬੈਲੀ ਤਾਂ ਕਿਹੜੇ ਨੇ, ਊਈਂ ਫਿਰਦੇ ਆ ਮਸਟੰਡੇ, ਇਹ ਆ ਜਾਂਦੇ ਨੇ ਭੈਣੇ। ਕੱਲੇ ਬੰਦੇ ਨੂੰ ਤਾਂ ਸਿਖਰ ਦੁਪਹਿਰੇ ਹੀ ਡਰ ਲੱਗਦਾ ਗਾ।
ਨਹੀਂ ਭਾਬੀ, ਮੈਂ ਤਾਂ ਆਪ ਡਰਦੀ ਡਰਦੀ ਆਈ ਆ ਮਸਾਂ, ਮੈਂ ਕਿਹਾ ਕਿਤੇ ਇੱਥੇ ਹੀ ਨਾ ਫਿਰਦੇ ਹੋਣ। ਇੱਕ ਤਾਂ ਮੈਂ ਹੈਗੀ ਇਕੱਲੀ ਸੀ, ਮਾਂ ਕੀ ਆ, ਇਹ ਤਾਂ ਪਤਾ ਹੀ ਨਹੀਂ ਉਹਦੀ ਮਗਰ ਲੱਗ ਜਾਂਦੇ ਨੇ, ਇਹੋ ਜਿਹੇ ਮਸਟੰਡਿਆਂ ਦਾ ਕੀ ਆ।
ਨਹੀਂ, ਅੱਜ ਉਹ ਤਾਂ ਜੈ ਵੱਡੀ ਦਾ ਆਇਆ ਹੀ ਨਹੀਂ ਹੈਗਾ ਝੁੱਡੂ ਜਿਹਾ ਤਾਂ। ਅੱਜ ਇੱਕ ਹੋਰ ਹੀ ਗੁੰਗੇ ਜਿਹੇ ਨੂੰ ਚੱਕੀ ਫਿਰਦਾ ਨਾਲ, ਨਾ ਉਹਨੂੰ ਗੱਲ ਔੜੇ ਨਾ ਭੁੰਨਣ ਜੋਗਰੇ ਨੂੰ ਵਾਸਤਾ ਲੈ ਗੱਲਾਂ ਉਹ ਮੇਰੇ ਨਾਲ ਕਰੇ ਆ ਕਿ ਤੇਰੇ ਵਰਗੀ ਬਹੂ ਚਾਹੀਦੀ ਆ। ਗੱਲਾਂ ਸੁਣ ਲੈ ਇਹਨਾਂ ਦੀਆਂ।
ਹੋਰ ਨਾ ਤੈਨੂੰ ਤਾਂ ਕਿਤੇ ਕੁਛ ਸੌ ਅੱਗ ਸਵਾਹ ਖਾਂਦੇ ਨੇ ਇਹੋ ਜਿਹਿਆਂ ਨੂੰ, ਨਾ ਕਿਤੇ ਹੋਰ ਨਾ ਕੋਈ ਡੋਲਾ ਕਰਦੇ।
ਨਹੀਂ, ਆਹ ਮਸਾਂ ਤੋਰ ਕੇ ਉਹਨਾਂ ਨੇ ਕੁੰਡਾ ਲਾਇਆ ਸੀ, ਮੈਂ ਤਾਂ ਆਖਿਆ ਕਿਤੇ ਉਹੀ ਆ ਗਈ ਭੁੰਨਣ ਜੋਗਰੇ ਦੁਬਾਰੇ।
ਉਹ ਤਾਂ ਹੀ ਕੁੰਡਾ ਲਾਈ ਬੈਠੀ ਸੀ।
ਤਾਂ ਹੀ ਲਾਈ ਬੈਠੀ ਸੀ। ਉਹ ਤਾਂ ਬਾਬਾ ਤੂੰ ਸੀ ਜੋ ਮੈਂ ਦੁਬਾਰੇ ਦੇਖਿਆ। ਮੈਂ ਤਾਂ ਆਖਿਆ ਕਿਤੇ ਉਹੀ ਨਾ ਮੁੜ ਕੇ ਆ ਗਏ ਹੁਣ। ਕੀ ਹੱਲ ਕਰੇ ਲੈ ਬੰਦਾ ਇਹਨਾਂ ਦਾ, ਉਹੀ ਫਿਰਦਾ ਕੁੱਤੇ ਵਾਂਗੂ ਹੱਲ ਹੱਲ ਕਰਦੇ।
ਨੀ ਭੈਣ, ਕੀ ਹੱਲ ਹੋਣਾ ਇਹਨਾਂ ਦਾ?
ਨਾ ਕੋਈ ਇਹਨਾਂ ਦਾ ਬਾਲੀ ਵਾਰਸ ਹੈਗਾ।
ਨੀ ਭਾਬੀ, ਆਪਾਂ ਤਾਂ ਐਵੇਂ ਡਰੀ ਜਾਂਦੀ ਆ, ਜੇ ਜਨਾਨੀ ਹੋਵੇ ਤਾਂ ਅੰਗਰੇਜ਼ੋ ਵਰਗੀ ਹੋਵੇ, ਇੱਕ ਦੀਆਂ 18 ਸੁਣਾਉਂਦੀ ਹੈ, ਕਿਸੇ ਨੂੰ ਗੱਲ ਨਹੀਂ ਕਰਨ ਦਿੰਦੀ, ਨੀ ਸਾਰਾ ਦਿਨ ਬਣ ਠਣ ਕੇ ਰਹਿੰਦੀ ਹੈ।
ਨੀ ਚੰਨੋ, ਗੱਲ ਤਾਂ ਤੇਰੀ ਪੱਕੀ ਆ। ਮੇਰੇ ਕੋਲੇ ਭੈਣੇ ਆ ਜਾਂਦੀ ਆ, ਉਹ ਤਾਂ ਗੱਲਾਂ ਐ ਕਰਦੀ ਆ ਬੰਦਿਆਂ ਵਾਂਗੂ। ਮੈਨੂੰ ਕਹਿੰਦੀ ਕਹਾੜੀ ਰੱਖ ਕਹਾੜੀ, ਕਹਿੰਦੀ ਇੱਕ ਅੱਧੇ ਨੂੰ ਵੱਢ ਲੈ। ਨਾਲੇ ਭੈਣੇ ਉਹ ਤਾਂ ਨਾ ਐ ਹੌਸਲੇ ਜਿਹੀ ਵਾਲੀ ਆ, ਮੇਰੇ ਤਾਂ ਸੱਚੀ ਦਿਲ ਥਰਨ ਥਰਨ ਹੋਰ ਮੇਰੇ ਤਾਂ ਦਿਲ ਥਰਨ ਥਰਨ ਕੰਬਣ ਲੱਗ ਜਾਂਦਾ ਜੇ ਸਾਡਾ ਬਾਰ ਖੜਕ ਜੇ।
ਭੈਣੇ ਬੰਦਿਆਂ ਵਰਗੀ ਜਨਾਨੀ ਆ ਤਾਂ।
ਭੈਣੇ ਡਰ ਲੱਗਦਾ ਇਹੋ ਜਿਹਾ ਦਾ ਕੀ ਜਾਊਗਾ। ਆ ਤੀਵੀਂ ਮਾਨੀ ਦੇ ਤਾਂ ਕੋਈ ਮਾੜਾ ਜਿਹਾ ਹੱਥ ਲਾ ਦੇ ਬੇਇੱਜ਼ਤੀ ਹੋ ਜਾਂਦੀ ਆ।
ਨੀ ਹੋਰ ਤਾਂ ਹੀ ਤਾਂ ਡਰ ਲੱਗਦਾ।
ਚੱਲ ਭੈਣੇ, ਅੰਗਰੇਜ਼ੋਂ ਹੋੜੀਆਂ ਹੁਣ ਹੰਡੀਆਂ ਹੋਈਆਂ ਨੇ। ਹੁਣ ਭੈਣੇ ਮੇਰੇ ਵਰਗੀ ਨਵੀਂ ਨਵੇਲੀ ਆ, ਮੈਂ ਕਿਹਨੂੰ ਬੁਲਾ ਲੂੰ, ਕਿਹਦੇ ਨਾਲ ਗੱਲ ਕਰ ਲੂੰ, ਹਨਾ?
ਹਾਂ, ਇਹ ਤਾਂ ਹੈ। ਇਹ ਤਾਂ ਭੈਣੇ ਸਾਰਾ ਦਿਨ ਪਿੰਡ 'ਚ ਫਿਰਦੀ ਰਹਿੰਦੀ ਆ ਹੁਣ। ਸਾਰੇ ਜਾਣਦੇ ਨੇ, ਨਾਲ ਡਰਦੇ ਨੇ ਇਹ ਤੋਂ।
ਪਿੰਡ 'ਚ ਫਿਰਦੀ ਰਹਿੰਦੀ ਹੈ। ਹੋਰ ਚੱਲ ਅੱਡ ਅੱਡ ਬੰਦੇ ਬੰਦੇ ਦਾ ਨਾ ਫਰਕ ਹੁੰਦਾ। ਚਲੋ ਚਾਹ ਬਣਾਵਾਂ ਤੇਰੇ ਵਾਸਤੇ?
ਹੋਰ ਨਾ ਬਸ ਭਾਬੀ, ਮੈਂ ਤਾਂ ਪੀ ਕੇ ਆਈ ਆ ਹੁਣੀ।
ਚੱਲ ਤੂੰ ਨਾ ਗੇੜਾ ਗੂੜਾ ਮਾਰ ਲਿਆ ਕਰ। ਮੈਂ ਤਾਂ ਸੱਚੀ ਆਪ ਕੱਲੀ ਜਾਣੀ ਮਸਾਂ ਦੁਪਹਿਰਾ ਕੱਢਦੀ ਆ। ਇੱਕ ਦੋ ਦਿਨ ਤਾਂ ਫਿਰ ਮੈਂ ਹਾਰ ਕੇ ਚਾਹ ਲੈ ਕੇ ਖੇਤ ਜਾਂਦੀ ਰਹੀ, ਕੱਲੀ ਜਣੀ ਐ ਹੋ ਜਾ ਕਰਾਂ ਮੈਂ।
ਮੈਂ ਤਾਂ ਆਪ ਤੇਰੇ ਕੋਲ ਤਾਂ ਹੀ ਆ ਗਈ, ਮੈਂ ਕਿਹਾ ਚੱਲ ਪੁੱਛਦੀ ਆਂ ਉਹਦਾ ਹਾਲ ਚਾਲ ਕਿਵੇਂ, ਮੈਂ ਕਿਹਾ ਕਈ ਦਿਨ ਹੋ ਗਏ ਗਈ ਨਹੀਂ ਹੈਗੀ।
ਹਾਲ ਤਾਂ ਬਸ ਤੈਨੂੰ ਪਤਾ ਹੀ ਹੈ ਚੰਨੂ, ਆਹੀ ਆਪਦਾ ਕੰਮ ਕਰ ਲੈਨੇ ਆ, ਬਹਿ ਜਾਂਦੇ ਆ।
ਹੂੰ।
ਕਿਸੇ ਦੇ ਜਾਣ ਆਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਐਵੇਂ ਕੋਈ ਗੱਲ ਮੂੰਹ ਚੋਂ ਨਿਕਲ ਜਾਂਦੀ ਹੈ ਜਾਂ ਬਸ ਉਹ ਤਾਈ ਆ ਜਾਂਦੀ ਹੈ ਤੁਰਦੀ ਫਿਰਦੀ। ਇੱਕ ਦਿਨ ਤਾਈ ਮੈਨੂੰ ਕਹਿੰਦੀ ਤੰਦੂਰ ਤੇ ਰੋਟੀਆਂ ਲਾ ਲਈ ਅੱਜ।
ਹਾਂ।
ਭੈਣੇ ਗਈ ਸੀ ਤੁਹਾਡੇ ਘਰੇ ਤੰਦੂਰ ਤੇ ਰੋਟੀਆਂ ਲਾਉਣ, ਇੱਕ ਤਾਂ ਊਂ ਲੜ ਲੁੜ ਜੇ ਪਈਆਂ ਆਪਸ ਵਿੱਚ ਹੈ।
ਅੱਛਾ। ਹਾਂ।
ਤੇ ਚੱਲ ਮੈਂ ਤਾਂ ਕੀ ਬੋਲਣਾ ਸੀ, ਪਰ ਭੈਣੇ ਤੇਰੇ ਬਿਨਾਂ ਤੁਹਾਡੇ ਘਰੇ ਤਾਂ ਵੱਡੀ ਰੂਹ ਨਾ ਲੱਗੇ ਸੱਚੀ ਮੇਰੀ।
ਨੀ ਐਡੀ ਕੀ ਗੱਲ ਆ, ਤੈਨੂੰ ਤੰਦੂਰ ਦੀਆਂ ਰੋਟੀਆਂ ਵਧੀਆ ਲੱਗਦੀਆਂ। ਮੇਰੀ ਗੱਲ ਸੁਣ, ਤੂੰ ਹੁਣ ਮੈਂ ਘਰੇ ਆ ਗਈ, ਤੂੰ ਆ ਜਾ ਕਰ, ਆਪਾਂ ਦੋਨੇ ਲਾਇਆ ਕਰਾਂਗੇ ਇਕੱਠੀਆਂ ਹੋ ਕੇ।
ਚੱਲ ਠੀਕ ਆ, ਹੁਣ ਤੂੰ ਆ
ਹੋਰ ਨਾਲ ਤੇਰਾ ਜੀ ਲੱਗ ਜਾ ਕਰੂ, ਨਾਲ ਮੇਰਾ ਵੀ ਜੀ ਲੱਗ ਜਾ ਕਰੂਗਾ, ਨਹੀਂ ਤਾਂ ਸਾਡੇ ਘਰੇ ਕੁੱਤ ਕਲੇਸ਼ ਹੀ ਰਹਿੰਦਾ ਗਾ ਸਾਰਾ ਦਿਨ।
ਹੁਣ ਆਉਂਗੀ ਮੈਂ ਤੰਦੂਰ ਤੇ ਰੋਟੀਆਂ ਲਾਉਣ। ਉਦੋਂ ਤਾਂ ਨਾ ਮੇਰਾ ਜੀ ਜਾਣ ਲੱਗਿਆ, ਬੁੜੀਆਂ ਵੀ ਰੋਟੀਆਂ ਲਾਉਣ ਪਿੱਛੇ ਲੜੀ ਗਈਆਂ ਤੰਦੂਰ ਤੇ।
ਤੇਰਾ ਕਿੱਥੋਂ ਜੀ ਲੱਗਣਾ ਸੀ, ਮੈਂ ਹੀ ਨਹੀਂ ਹੈਗੀ ਸੀ ਜਦੋਂ ਘਰੇ।
ਚੱਲ ਹੁਣ ਆਉਂਗੀ ਚੱਲ।
ਉਹਨਾਂ ਨੇ ਕਲੇਸ਼ ਪਾਈ ਰੱਖਿਆ ਹੋਣਾਗਾ। ਤੂੰ ਹੁਣ ਆ ਜੀ, ਜਦੋਂ ਵੀ ਮਰਜ਼ੀ ਆ ਜੀ, ਆਪਾਂ ਦੋਨੇ ਲਾਹਾਂਗੇ ਇਕੱਠੀਆਂ, ਚੰਗਾ ਤੰਦੂਰ ਤੇ ਰੋਟੀਆਂ।
ਚੱਲ ਚੰਗਾ ਚੰਨੂ, ਆਉਂਗੀ ਮੈਂ ਜ਼ਰੂਰ।
ਹਾਂ ਚੱਲ ਛੱਡ ਤੂੰ ਹੋਰ ਗੱਲਾਂ ਅੜੀਏ, ਮੈਨੂੰ ਐਂ ਦੱਸ ਵੀਰਾ ਕਿਵੇਂ ਰਹਿੰਦਾ ਤੇਰੇ ਨਾਲ?
ਮੇਰਾ ਤਾਂ ਭੈਣੇ ਬਾਹਲਾ ਹੀ ਚੰਗਾ ਗਾ, ਜਿੰਨਾ ਦੱਸਾਂ ਓਨਾ ਹੀ ਚੰਗਾ।
ਹਾਂ। ਨੀ ਚੱਲ ਵਧੀਆ।
ਪਰ ਪਤਾ ਕੀ ਗੱਲ ਹੈ ਚੰਨੂ, ਕਬੀਲਦਾਰੀ ਨੇ ਦੱਬ ਰੱਖਿਆ ਬੰਦੇ ਦੇ।
ਹਾਂ,
ਜਦੋਂ ਕਬੀਲਦਾਰੀ ਸਿਰ ਪੈ ਜੇ ਨਾ, ਤਾਂ ਨਾ ਹਾਸੇ ਹੁਸੇ ਸਭ ਖੋ ਲੈਂਦੀ ਆ।
ਇਹ ਤਾਂ ਹੈ।
ਬਸ ਤੇਰੇ ਵੀਰੇ ਦੀ ਤਾਂ ਉਹ ਗੱਲ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਹਾਏ ਨੀ ਪੱਤ ਹਰੇ ਹਰੇ, ਆਖੇ ਨੀ ਨਣਾਂ ਨੇ ਤੇਰੇ ਵੀਰ ਨੂੰ ਕਦੇ ਤਾਂ ਭੈੜਾ ਹੱਸਿਆ ਕਰੇ, ਹੜਾ ਨੀ ਕੁਝ ਦੱਸਿਆ ਕਰੇ।
ਨੀ ਭਾਬੀ ਤੂੰ ਤਾਂ ਬਲਾ ਹੀ ਸੋਹਣਾ ਗਾਉਣੀ ਆ।
ਨੀ ਸੱਚੀ ਚੰਨੂ?
ਹੋਰ ਇੰਨਾ ਸੋਹਣਾ ਗਾਣਾ ਸੁਣਾਦਾ ਤੂੰ ਤਾਂ ਮਿੰਟ 'ਚ ਹੀ ਔੜ ਗਿਆ ਤੈਨੂੰ।
ਨਹੀਂ ਪਤਾ ਨੀ ਕੀ ਗੱਲ ਆ, ਮੈਂ ਤਾਂ ਸੱਚੀ ਮੈਂ ਤਾਂ ਗਾਣੇ 'ਚ ਬਾਹਲੇ ਫੁਰਦੇ ਨੇ।
ਮੈਨੂੰ ਲੱਗਦਾ ਨੀ ਵੀਰਾ ਬੜਾ ਹੀ ਖੁਸ਼ ਰੱਖਦਾ ਤੈਨੂੰ, ਤਾਂ ਹੀ ਆਏ ਆਗੀ ਹੁਣ।
ਹਾਂ ਇਹ ਤਾਂ ਗੱਲ ਚੰਨੂ ਠੀਕ ਆ। ਇੱਕ ਦਿਨ ਮੈਂ ਤਾਂ ਉਹਨਾਂ ਨੂੰ ਰੋਟੀ ਰੂਟੀ ਪਾਈ ਜਾਵਾਂ ਖੇਤ ਵਾਸਤੇ, ਮੈਂ ਤਾਂ ਉਦੋਂ ਵੀ ਗੀਤ ਗਾਈ ਜਾਵਾਂ।
ਹਾਂ। ਅੱਛਾ।
ਜਦੋਂ ਭਾਈ ਤੇਰਾ ਵੀਰੇ ਨੇ ਇੱਥੋਂ ਦੀ ਮੈਨੂੰ ਦੇਖਿਆ, ਮੈਂ ਤਾਂ ਇੱਕਦਮ ਚੁੱਪ ਕਰ ਗਈ।
ਹਾਂ।
ਪਤਾ ਨਹੀਂ ਲੱਗਦਾ ਕਿਹੜੇ ਵੇਲੇ ਗਾਉਣ ਲੱਗ ਜਾਨੀ ਆ ਆਪ ਮੁਹਾਰੇ।
ਨੀ ਭਾਬੀ ਜੇ ਤੈਨੂੰ ਵੀਰਾ ਵਧੀਆ ਰੱਖਦਾ ਗਾ ਤਾਂ ਹੀ ਤੈਨੂੰ ਗਾਣੇ ਔੜਦੇ ਨੇ ਵਧੀਆ ਸਮਾਂ ਦੀ। ਮੇਰਾ ਤਾਂ ਮਨ ਜਾ ਖੁਸ਼ੀ ਉਹ ਖੁਸ਼ ਹੋ ਗਿਆ ਤੇਰੇ ਬੰਨੀ ਦੇਖ ਕੇ। ਸਾਡੇ ਘਰੇ ਤਾਂ ਚੱਲ ਜਿਹੜਾ ਕੁਛ ਰਹਿੰਦਾ ਰਹਿੰਦਾ।
ਨੀ ਚੰਨੂ ਤੂੰ ਫਿਕਰ ਨਾ ਕਰ, ਤੈਨੂੰ ਵੀ ਵਧੀਆ ਪ੍ਰਾਹੁਣਾ ਮਿਲੂਗਾ, ਐਂ ਖੁਸ਼ ਰੱਖੂਗਾ। ਆ ਦੁੱਖ ਸੁੱਖ ਤਾਂ ਬੰਦੇ ਦੀ ਜ਼ਿੰਦਗੀ ਦਾ ਹਿੱਸਾ ਨੇ। ਨਾਲੇ ਨਾਲੇ ਪਤਾ ਕੀ ਆ, ਚੱਲ ਕੋਈ ਨੀ, ਗਰੀਬੀ ਅਮੀਰੀ ਤਾਂ ਬੰਦਾ ਕੱਟ ਲੈਂਦਾ, ਪਰ ਤੇਰਾ ਵੀਰਾ ਨਾ ਭਾਗ ਸਿੰਘ ਬਾਹਲਾ ਹੀ ਚੰਗਾ ਬੰਦਾ ਸੱਚੀ।
ਇਹ ਤਾਂ ਹੈ। ਹਾਂ।
ਮੈਨੂੰ ਤਾਂ ਭੁੰਜੇ ਪੈਰ ਨੀ ਲਾਉਣ ਦਿੰਦਾ। ਮੈਂ ਤਾਂ ਕੰਮ ਵੀ ਉਹ ਤੋਂ ਚੋਰੀਆਂ ਚੋਰੀਆਂ ਧੱਕੇ ਨਾਲ ਕਰਦੀ ਆ।
ਨਹੀਂ ਚੱਲ ਵਧੀਆ, ਹੋਰ ਕੀ ਚਾਹੀਦਾ ਭਾਬੀ, ਤੂੰ ਸੁੱਖੀ ਆਂਗੀ ਬਸ ਲੋਟ ਆ।
ਨਾ ਇਸ ਗੱਲੋਂ ਤਾਂ ਮੈਨੂੰ ਐਂ ਲੱਗਦਾ ਵੀ ਮੇਰਾ ਨਾਂ ਨਾ ਨਸੀਬ ਕੌਰ ਸੱਚੀ ਬਾਹਲਾ ਵਧੀਆ ਹੈਗਾ।
ਤੇਰੇ ਨਸੀਬ ਚੰਗੇ ਨਿਕਲ ਗਏ। ਚੱਲ ਵਧੀਆ ਹੋ ਗਿਆ।
ਸੱਚੀ ਮੇਰੇ ਨਸੀਬ ਬਹੁਤ ਚੰਗੇ ਆ ਚੰਨੋ।
ਚੱਲ ਵਧੀਆ ਭਾਬੀ, ਹੋਰ ਕੀ ਚਾਹੀਦਾ ਗਾ। ਚੱਲ ਭਾਬੀ, ਜ਼ਿੰਦਗੀ ਦਾ ਕੀ ਅੜੀਏ, ਚਾਰ ਦਿਨਾਂ ਦੀ ਜ਼ਿੰਦਗੀ ਹੈਗੀ, ਸਾਰਾ ਦਿਨ ਦੁੱਖ ਸੁੱਖ ਤਾਂ ਚੱਲਦੇ ਹੀ ਰਹਿੰਦੇ ਨੇ, ਇਹ 'ਚ ਤਾਂ ਆਹੀ ਕੁਛ ਰਹਿਣਾ। ਚੱਲ ਮੈਂ ਤਾਂ ਆਪ ਹੱਸ ਹੱਸ ਕੇ ਸਾਰਾ ਦਿਨ ਕੱਟਦੀ ਹੈਗੀ। ਚੰਗਾ ਨੀ ਮੈਂ ਤਾਂ ਜਾਣੀ ਆ ਨੀ ਭਾਬੀ। ਚੱਲ ਠੀਕ ਆ, ਮੇਰਾ ਤਾਂ ਨੀ ਭੈਣੇ ਮਨ ਜਾ ਖੁਸ਼ ਹੋ ਗਿਆ ਤੇਰੇ ਕੋਲ ਆ ਕੇ। ਚੰਗਾ ਭਾਬੀ, ਚੱਲ ਹੱਸਦੀ ਰਿਹਾ ਕਰ, ਕਿਧਰੇ ਨੀ ਕੁਛ ਹੁੰਦਾ, ਕੁਛ ਨਹੀਂ ਹੁੰਦਾ, ਮੈਂ ਆਉਂਗੀ ਫੇਰ ਆਉਣੀ, ਚੱਲ ਕੰਮ ਜੇ ਨਿਬੇੜ ਕੇ।
ਜੀ ਲਵਾ ਕੇ ਹੁਣ ਚੱਲ ਪਈ ਤੂੰ। ਲੈ ਚੰਨੋ ਵੀ ਸੱਚੀ ਬਾਹਲੀ ਵਧੀਆ ਕੁੜੀ ਐ, ਕਿੰਨੀ ਚੁਲਬੁਲੀ ਐ, ਨਾਲੇ ਤਾਂ ਵਿਚਾਰੀ ਦੁੱਖ ਸੁੱਖ ਕਰ ਗਈ। ਲੈ ਅੰਦਰ ਮਨ ਚ ਨਾ ਖੁਸ਼ੀ ਚ ਨੱਚਣ ਨੂੰ ਜੀ ਤਾਂ ਹਰ ਇੱਕ ਦਾ ਹੀ ਕਰਦਾ, ਭੜਾਸ ਤਾਂ ਕੱਢ ਹੀ ਗਈ ਜਾਂਦੀ ਜਾਂਦੀ। ਲੈ ਕਮਲੀ ਜੀ।
ਹਾਂ ਬਈ।
ਤੈਨੂੰ ਉਸਤਾਦ ਤਾਂ ਮੈਨੂੰ ਕਹਿਣਾ ਪਊਗਾ।
ਕਿਉਂ?
ਮੈਂ ਉਹਨੂੰ ਉਸਤਾਦ ਨੂੰ ਮਾਰ ਕੇ ਗੱਦੀ ਸਾਂਭੂਗਾ ਬੇਲੀ ਵਾਲੀ, ਤੈਨੂੰ ਰੱਖੂਗਾ ਥੱਲੇ, ਫਿਰ ਵੀ ਤੂੰ ਉਸਤਾਦ ਕਹੇਂਗੀ ਮੈਨੂੰ।
ਹਾਂ। ਹਾਂ ਬਈ। ਮੈਂ ਕੋ ਉਹ ਵੀ ਮਤਲਬ ਉਸ ਨੂੰ ਮੰਨੂ ਮੈਂ ਤਾਂ ਬਈ।
ਉਸਤਾਦ ਨੂੰ ਤਾਂ ਮਾਰੂਗਾ, ਵਿੱਚ ਹੀ ਤੇਰਾ ਕੰਡਾ ਕੱਢ ਦੂੰਗਾ ਮੈਂ।
ਆਇਆ ਕਿਵੇਂ ਮਾਰੇਗਾ ਸਾਨੂੰ ਕੋਈ ਆਉਣ।
ਉਸ ਉਸਤਾਦ ਨੂੰ ਮਾਰ ਕੇ ਨਸੀਬੋ ਨਾਲ ਮੈਂ ਕਰਾਉਂਗਾ ਵਿਆਹ।
ਆ ਤੇਰੇ ਨਾਲ ਹੀ ਕਰਾਉਂਦੀ ਉਹ।
ਹੋਰ ਕਿਹਦੇ ਨਾਲ ਕਰਾਊ?
ਉਹਦਾ ਉਸ ਨਾਲ ਹੀ ਕਰਾਊ, ਵੱਡੇ ਬਾਈ ਨਾਲ ਹੀ।
ਉਸਤਾਦ ਦਾ ਵੱਡਾ ਚੇਲਾ ਬਣਾ ਫਿਰਦਾ ਗਾ।
ਕੋਈ ਆਉਣ ਦੇ ਬਾਈ, ਬਾਈ ਨੂੰ ਆਉਣ ਦੇ ਕੋਈ ਨਾ।
ਆ ਜਾਂਦਾ ਫਿਰ।
ਆਉਣ ਦੇ ਬਾਈ ਨੂੰ।
ਚੁੱਪ ਕਰ।
ਉਹ ਕਿਉਂ ਰੌਲਾ ਪਾਈ ਨਾ ਦੋਨੇ?
ਉਹ ਉਸਤਾਦ ਕੁਛ ਨਹੀਂ, ਮੜੇ ਪੁੱਠਾ ਬੋਲਦਾ ਸੀ ਤੈਨੂੰ।
ਬਈ ਮੈਂ ਆਹੀ ਬੋਲੀ ਗਿਆ ਯਾਰ ਤੁਹਾਨੂੰ।
ਉਹ ਪਹਿਲਾਂ ਤਾਂ ਤੁਹਾਨੂੰ ਦੋਨੇ ਨੂੰ ਵੀ ਅਕਲ ਨਹੀਂ ਹੈਗੀ ਕੰਜਰੋ।
ਹੋ ਗਿਆ, ਹੋ ਗਿਆ, ਹੋ ਗਿਆ, ਬਹਿ ਜਾਓ ਜੀ।
ਜਦੋਂ ਬਾਈ ਆਵੇ ਉਦੋਂ ਖੜੇ ਹੋਇਆ ਕਰੋ।
ਉਹ ਭੁੱਲ ਗਏ ਸੀ ਉਸਤਾਦ।
ਪਤਾ ਨਹੀਂ ਲੱਗਿਆ ਬਈ।
ਸੋਨੂੰ ਕਾਹਨੂੰ ਪਤਾ ਲੱਗਦਾ।
ਹੋਰ ਉਸਤਾਦ ਸੱਟਾ?
ਹਾਂ, ਜਮਾ ਵਧੀਆ ਗੇੜਾ ਦੇ ਕੇ ਆਇਆ ਪਿੰਡ 'ਚ, ਹਵਾ ਹਵਾ ਦੇਖ ਕੇ ਆਇਆ,
ਹਾਂ,
ਹਾਂ ਬਈ।
ਸਾਰਾ ਪਿੰਡ ਸੁਸਰੀ ਵਾਂਗੂ ਸੁੱਤਾ ਪਿਆ।
ਕੱਲੀ ਵਗ ਗਿਆ।
ਓਏ ਜੱਟ ਕੱਲੇ ਜਾਂਦਾ, ਤੂੰ ਤਾਂ ਡਰਪੋਕ ਆ।
ਉਹ ਮੈਂ ਐਵੇਂ ਡਰੀ ਜਾਵਾਂ, ਇੱਥੇ ਇੱਥੇ ਬੈਠਾ ਮੈਂ ਡਰੀ ਜਾਂਦਾ ਸੀ।
ਸਾਨੂੰ ਤਾਂ ਲੈ,
ਮੈਂ ਉਸਤਾਦ ਗਿਆ ਕੱਲਾ, ਕਿਤੇ ਉਹ ਵੀ ਉਹਨੂੰ ਵੱਢ ਜੇ ਕੋਈ।
ਮੈਨੂੰ ਤਾਂ ਲੈਣ ਦਾ ਬਈ ਨਾਲ।
ਉਹ ਤੂੰ ਘਰੇ ਕਦੋਂ ਸੀ ਉਦੋਂ? ਤੂੰ ਤਾਂ ਇਹਦੇ ਨਾਲ ਉਜੜਿਆ ਹੋਇਆ ਸੀ।
ਮੈਂ ਮੈਨੂੰ ਲੈ ਗਿਆ ਇਹ ਕਿ ਆ ਕੇ ਬਸ ਇੱਥੇ ਹੀ ਗਏ ਸੀਗੇ, ਕਿਸੇ ਘਰੇ ਗਏ ਸੀਗੇ।
ਕਿੱਥੇ ਗਏ ਸੀ ਉਹ?
ਓਏ ਮਰੀ ਨਾ ਕਿਤੇ
ਕਿਹਦੇ ਘਰੇ ਗਏ ਸੀ?
ਇੱਥੇ ਹੀ ਆਏ ਸੀ ਨਸੀਬੋ ਕੋਲ।
ਉਹ ਹੋਲੀ ਮਰੀ ਨਾ ਤੂੰ।
ਇਹ ਹਾਂ ਹਾਂ, ਮੈਂ ਤਾਂ ਆਖਿਆ ਮੈਂ ਜਾਂਦਾ ਨਹੀਂ, ਇਹ ਲੈ ਆਇਆ ਧੱਕੇ ਨਾਲ।
ਨਸੀਬੋ ਕੇ ਘਰੇ ਗਏ ਸੀ।
ਓਏ ਉਸਤਾਦ, ਅਸੀਂ ਕੋਈ ਗਲਤ ਇਰਾਦੇ ਨਾਲ ਨਹੀਂ ਗਏ ਸੀ, ਅਸੀਂ ਤਾਂ ਉੱਥੇ ਵੈਸੇ ਗਏ ਸੀ ਵੀ ਕਈ ਵਾਰ ਆਪਾਂ ਕਹਿ ਨਹੀਂ ਸੀ ਭਾਵੇਂ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਵੀ ਕੋਈ ਸਮਾਨ ਸਮੂਨ ਦੇ ਚੱਲਾਂਗੇ।
ਮੇਰੀ ਇੱਕ ਗੱਲ ਸੁਣ ਲੈ ਹੁਣ, ਏਦੂ ਬਾਅਦ ਮੈਥੋਂ ਬਿਨਾਂ ਪੁੱਛੇ ਨਸੀਬੋ ਕੇ ਘਰੇ ਨਹੀਂ ਆਣਾ।
ਹਾਂ, ਨਹੀਂ
ਉਹ ਭਾਗ ਦੀ ਬਹੂ ਆ ਤੇ ਭਾਗ ਨਾਲ ਹੀ ਰਹੂਗੀ, ਨੀਤ ਮਾੜੀ ਛੱਡ ਦੇ।
ਨਹੀਂ ਨਹੀਂ ਉਸਤਾਦ,
ਤੇ ਤੂੰ ਕੀ ਕਰਨ ਗਿਆ ਸੀ ਓਏ?
ਬਈ ਇਹ ਲੈ ਗਿਆ ਧੱਕੇ ਨਾਲ ਯਾਰ, ਮੈਂ ਕੀ ਕਰਾਂ, ਮੈਂ ਬੈਠਾ ਹੀ ਬੰਦਾ ਤੇ ਬਈ।
ਮੇਰੀ ਗੱਲ ਉਸਤਾਦ ਆ, ਆਪਾਂ ਕੋਈ ਗਲਤ ਤਰੀਕੇ ਨਾਲ ਨਹੀਂ ਗਏ ਸੀ। ਆਪਾਂ ਸਤਿ ਸ੍ਰੀ ਅਕਾਲ ਬੁਲਾਈ ਹੈ, ਪੁੱਛਿਆ ਰਾਸ਼ਨ ਪਾਣੀ ਚਾਹੀਦਾ, ਉਹ ਕਹਿੰਦੀ ਨਹੀਂ, ਬਸ ਅਸੀਂ ਮੁੜੇ। ਹੋਰ ਕੋਈ ਗੱਲ ਨਹੀਂ।
ਮੈਨੂੰ ਪਤਾ ਹੀ ਆ ਕੀ ਕੀ ਕਹਿ ਕੇ ਆਇਆ ਉਹਨਾਂ ਨੂੰ।
ਕੀ ਕਿਹਾ ਵਾ?
ਅੱਜ ਮਾਰ ਕੇ ਰਿਸ਼ਤੇ ਭਾਨੀ ਮਾਰ ਕੇ ਆਇਆ।
ਉਹ ਹੋਰ ਹੀ ਮਰੀ ਜਾਂਦਾ ਪਰ।
ਭਾ ਜਾਓ, ਤੈਨੂੰ ਮੈਂ 20 ਵਾਰੀ ਆਖਿਆ ਵੀ ਕਿਸ ਦੀ ਬੈਲੀ ਬੰਦੇ, ਤੈਨੂੰ ਮੈਂ ਉੱਤੇ ਸਮਝਾਇਆ ਸੀ, ਤੂੰ ਪਹਿਲਾਂ ਜੋ ਕੁਛ ਮਰਜ਼ੀ ਹੋ ਗਿਆ, ਬੈਲੀ ਬੰਦੇ ਕਿਸੇ ਦੀ ਬਹੂ ਤੇ ਅੱਖ ਨਹੀਂ ਰੱਖਦੇ।
ਓਏ ਉਸਤਾਦ, ਮੈਂ ਅੱਖ ਰੱਖੀ ਕਿੱਥੋਂ ਆ, ਮੈਂ ਤਾਂ ਪੁੱਛਣ ਗਿਆ।
ਆਹ ਤਾਂ ਵੀ ਰੱਖੀ ਫਿਰਦਾ ਇਹ ਕਦੋਂ ਦੀ।
ਓਏ ਪਹਿਲਾਂ ਸੀ, ਹੁਣ ਕਿੱਥੇ ਆ?
ਆ ਹੁਣ ਅੱਜ ਵੀ
ਕੋਈ ਵੀ ਮਾਰੀ ਜਾਂਦਾ ਉਸਤਾਦ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੈਨੂੰ ਦੇਖ ਲਿਆ ਵੀ ਮੇਰੇ ਤੇ ਯਕੀਨ ਆ ਕਿਤੇ ਆ ਇਹ।
ਉਹ ਸਾਲਾ ਤੇਰੇ ਤੇ ਤਾਂ ਮੈਨੂੰ ਹੀ ਨਹੀਂ ਯਕੀਨ ਹੈਗਾ, ਤੇਰਾ ਬਸ ਚੱਲੇ ਤਾਂ ਮੈਨੂੰ ਅੱਜ ਨੂੰ ਤੂੰ ਮਾਰ ਕੇ ਛੱਡ ਦੇਣਾ ਸਿਵਿਆਂ 'ਚ।
ਤੂੰ ਸੁਣੇ ਉਸਤਾਦ, ਮੇਰੀ ਗੱਲ ਸੁਣ ਲਾ, ਹੁਣ ਭਾਗ ਵੀ ਆਪਾਂ ਨੂੰ ਆਪਣੀ ਬੰਦਾ ਹੈ, ਆਪਾਂ ਕੋਈ ਇਹੋ ਜਿਹੀ ਗਲਤ ਹਰਕਤ ਨਹੀਂ ਕਰਨੀ।
ਹਾਂ, ਤੈਨੂੰ ਇਹੀ ਸਮਝਾਉਣਾ, ਭਾਗ ਆ ਆਪਣਾ, ਨਸੀਬੋ ਨਹੀਂ ਆਪਣੀ, ਉਹ ਭਾਗ ਦੀ ਆ।
ਹਾਂ ਹਾਂ, ਉਹ ਭਾਗਦੀ ਹੈ, ਉਹ ਤਾਂ ਮੈਂ ਕਿ ਸਹਿਮਤ ਹਾਂ।
ਇਹ ਕੀ ਕਹੀ ਜਾਂਦਾ ਦੱਸ?
ਬਈ ਇਹ ਉਹ ਮਾਰ ਕੇ ਭਾਨੀ ਯਾਰ, ਇਹ
ਓਏ ਤੂੰ ਐਂ ਕਰ ਡਰਦਾ, ਅੱਖ 'ਚ ਅੱਖ ਪਾ ਕੇ ਗਏ।
ਅੱਖਾਂ ਦੇ ਪਾਈ ਜਾਂਦਾ ਵੀ ਹੁਣ ਇਹ ਚ।
ਹਾਂ, ਦੱਸ ਕੀ ਕਹਿਣਾ ਤੈਨੂੰ?
ਐ ਇਹ ਕਿਹਾ ਉਹ ਐ ਐ ਐ ਆ ਬਾਹ ਕੁਛ ਨਹੀਂ ਹੈ ਉਹਦੇ
ਕੋੜੀ ਜਾਂਦਾ ਗਾ ਯਾਰ ਇਹ
ਇੱਕ ਤਾਂ ਭਾਂ ਦਾ ਤੈਨੂੰ ਨਾਲ ਭੇਜਣ ਦਾ ਵੀ ਕੋਈ ਫਾਇਦਾ ਨਹੀਂ। ਅੜ ਕੇ ਅੜ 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 ਕਰੀ ਜਾਂਦਾ।
ਉਸਤਾਦ ਮੇਰੀ। ਬਹਿ ਜਾ, ਬਹਿ ਜਾ ਉਸਤਾਦ।
ਡਰ ਕੇ ਕਹਿ, ਡਰਦਾ ਕਿਉਂ? ਬਾਹਰ ਬਿਠਾ ਲਾ ਬਰਾਬਰ ਮੇਰੇ, ਮੇਰੀ ਇੱਜ਼ਤ ਨਾ ਰਹਿਣ ਦੇਈ।
ਉਹ ਫਿਰ ਬਹਿ ਕੇ
ਤੂੰ ਮੈਂ ਬਾਹੀ ਕਰਦਾ, ਇਹ ਨਹੀਂ ਕਰਦਾ ਭਰਾ।
ਉਹ ਇਹ ਤਾਂ ਮੇਰਾ ਸਭ ਬੜਾ ਮਾੜਾ ਬੰਦਾ, ਮੇਰਾ ਖਾਂਦਾ, ਮੇਰੀ ਪੀਂਦਾ, ਮੇਰੇ ਨਾਲ ਰਹਿੰਦਾ ਹੈ।
ਮੇਰੀ
ਨਹੀਂ ਤੈਨੂੰ ਭੈਣ ਦੇ ਕੌਣ ਪਲੋਟ ਦੇ ਸਕੇ ਸੰਬੰਧੀ ਤੈਨੂੰ ਵੜਨ ਦਿੰਦੇ ਸੀ ਘਰੇ? ਮੈਂ ਰੱਖਿਆ।
ਹੁਣ ਵੀ ਨਹੀਂ ਉਹ ਮੇਰੀ ਗੱਲ ਸੁਣ, ਜਿਹੜੀ ਨਸੀਬੋ ਹੈ ਤੇਰੀ ਵੀ ਭਾਬੀ ਹੈ, ਮੇਰੀ ਵੀ ਭਾਬੀ ਹੈ, ਵੀ ਤੇਰੀ ਵੀ ਭਾਬੀ ਹੈ,
ਉਹ ਤਾਂ ਹੁਣ ਕੀ ਆ,
ਹਾਂ,
ਹੋਰ ਆਪਣੇ ਕੋਈ ਰਿਸ਼ਤਾ ਨਹੀਂ ਕਿ ਉਹਦੇ ਨਾਲ।
ਤੂੰ ਯਾਰ ਉਹਨਾਂ ਦੇ ਘਰੇ ਨਹੀਂ ਜਾਣਾ, ਨਾ ਸਮਾਨ ਪੁੱਛਣ ਜਾਣਾ, ਨਾ ਕੁਛ ਹੋਰ ਪੁੱਛਣ ਜਾਣਾ।
ਮੈਂ ਤਾਂ ਆਖਿਆ ਸੀ ਬਈ ਇਹਨੂੰ ਨਾ ਜਾ ਨਾ ਜਾ, ਮੇਰੀ ਮੰਨੀ ਨਹੀਂ ਇਹਨੇ।
ਉਹ ਨਾ ਜਾਵਾਂਗੇ, ਆਪਾਂ ਤਾਂ ਸੇਵਾ ਦੇ ਰੂਪ ਚ ਗਏ ਆ ਵੀ ਚੀਜ਼ ਦੀ ਲੋੜ ਆ ਕਾਸੇ ਦੀ ਅਗਲੇ ਨੂੰ।
ਗੇਜੋ ਕੇ ਵਗ ਜਾ ਕਰ ਤੇ ਉਹ ਤਾਈ ਕੇ ਵਗ ਜਾ ਕਰ, ਉਹਨਾਂ ਨੇ ਸੇਵਾ ਪੁੱਛਿਆ ਕਰ ਕਰਕੇ ਨੇ ਤੈਨੂੰ ਦੇਣਗੇ ਤਨੇਸ ਦੀ।
ਇੱਥੇ ਹੀ ਆਉਂਦਾ, ਜਾਣ ਜਾਣ ਕੇ ਆਉਂਦਾ ਉਹਦੇ ਕੋਲੇ, ਜਾਣ ਕੇ ਆਉਂਦਾ।
ਜਾਣ ਕੇ ਸ਼ਰੀਫ ਨੂੰ ਹਰੇਕ ਛੇੜਦਾ।
ਕੋਈ ਤੂੰ ਅੱਗ ਤੇ ਫੂਸ ਪਾਈ ਨਾ ਗੱਲ, ਮੈਂ ਕੋਈ ਗਲਤ ਗੱਲ ਕਹੀ ਇੱਥੋਂ?
ਹਾਂ, ਮੈਂ ਕੋ ਪਾਉਂਗਾ ਕਿਤੇ ਨੂੰ
ਓਏ ਤੂੰ ਐਂ ਕਰ, ਗੇਜੋ ਦੇ ਘਰ ਵਾਲਾ ਅਮਲੀ ਆ, ਗੇਜੋ ਨਾ ਕਰਾ ਲਾ ਵਿਆਹ ਜੇ ਕਰਾਉਣਾ।
ਕਹੀ ਕਿਉਂ ਨਹੀਂ
ਮੈਂ ਤਾਂ ਬਈ ਕਿਸੇ ਨਾਲ ਨਹੀਂ ਕਰਾਉਂਦਾ।
ਨਾ ਨਾ ਕਰਾ ਲਾ।
ਅੱਗੇ ਕੌਣ ਤੋਂ ਕੁੜੀ ਬਈ ਉਹ ਮਰੰਗ ਨੂੰ ਮੈਂ ਆਪ ਨਹੀਂ ਲੈਂਦਾ, ਮੈਂ ਲੈਂਦੀ ਨਹੀਂ,
ਉਹ ਤੈਨੂੰ ਵੀ ਕੋਈ ਘੰਟੇ ਚ ਤਾਂ ਬੋਲਦਾ ਲੈਂਦੀ
ਉਹ ਯਾਰ ਭਾਵੇਂ 2 ਘੰਟੇ ਚ ਬੋਲੇ ਤੂੰ ਬੇ, ਉਹ ਮਾਰ ਦੇਣਾ ਇੱਕ ਦਿਨ ਇਹਦੇ ਫਾਇਰ ਹੋਏ
ਮੈਂ ਨਹੀਂ ਮਾਰੂ ਮੈਂ ਇਹਨੂੰ।
ਮਾਰੇ,
ਤੈਨੂੰ ਢਿੱਡ ਨਹੀਂ ਕਰਦਾ ਆ।
ਹਰ ਦੂਜੇ ਟਾਈਮ ਨੂੰ ਇਹ ਥੋੜਾ ਟਾਈਮ ਦੇਖੋ ਇਹ ਕਿੰਨੂੰ।
ਤੂੰ ਤਾਂ ਕਿਤੇ ਤੋਪ ਨਾ ਚਲਾ ਦੇ,
ਹਾਂ ਤਾਂ ਦੇਖਣਾ।
ਫਿਰ ਘੋਲ ਕੇ ਦੇਖਣਾ ਇਹਦੇ ਨਾਲ। ਹਾਂ,
ਚੱਕ ਕੇ ਥੱਲੇ ਮਾਰੂ ਨੂੰ ਮੈਂ।
ਆਇਆ
ਮਹਾ ਆ ਜਾ ਫਿਰ ਛੱਤ ਚੱਲ ਸ਼ੇਰਾ, 5 ਕਿਲੋ ਘਿਓ ਦਾ ਪੀਪਾ ਮੈਂ ਨਹੀਂ ਦੇ ਦੂੰ।
ਆਇਆ ਫਿਰ
ਚੱਲ ਆ ਜਾ, ਫੜ ਮੋਬਾਈਲ,
ਹਾਂ, ਲੈ ਰੱਖ ਦੇ ਉੱਥੇ, ਰੱਖ ਦੇ।
ਨਾ ਫੜੋ।
ਚਲੋ ਘੋਲੋ, ਆ ਜਾਓ
ਦੇਖ ਲੈ ਤੂੰ ਸੀ
ਆਇਆ ਆਇਆ
ਇੱਥੇ ਘੋਲ, ਇੱਥੇ ਇੱਥੇ ਲੈ ਪੰਜਾ ਲੜਾ ਲਓ, ਨਹੀਂ ਥੱਲੇ ਬਹਿ ਕੇ ਘੋਲੋ ਘੋਲੋ ਇੱਥੇ, ਮੈਂ ਰੈਫਰੀ ਆ, ਆ ਜਾਓ।
ਮੈਂ ਉਹ ਕੋਲ ਲੈਂਦੇ ਆ, ਆ ਜਾ।
ਇਹ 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 ਵਾਹ ਬਾਪੂ ਜੀ, ਵਾਹ ਬੈਲੀਆ। ਓ ਏ ਏ ਏ ਏ ਤੂੰ ਲੱਗੀ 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 ਬੱਬੂ ਦੀ ਲੱਗੀ ਤੂੰ, ਛੱਡ ਛੱਡ ਛੱਡ, ਮਰ ਗਿਆ ਭਾਈ। ਉਹ ਕੀ ਹੋ ਗਿਆ? ਮਰਿਆ ਨਾ, ਮਰਿਆ ਨਹੀਂ, ਉਹ ਮਰਿਆ ਨਹੀਂ ਭੈਣ ਦਾ ਲਿੱਦਰ। ਉਹ ਮਰਿਆ ਚੱਕ ਕੇ ਗਿਆ ਤੇ ਤੇਰਾ ਲਿੱਦਰ ਦਾ ਉਹ ਗੱਲ ਤਾਂ ਹੈ ਪਿਆ ਸ਼ੇਰਾ, ਲੈ ਕੇ ਲਿਆ ਭੱਜ ਕੇ ਜਾ ਕੇ ਜਾ।
ਬੇਇੱਜ਼ਤੀ ਕਰਾਊ, ਉਹਦੀ ਬੇਇੱਜ਼ਤੀ ਕਰਾਊ।
ਮੇਰੀ ਗੱਲ ਸੁਣੋ, ਮੈਂ ਇਹਦੀ ਇੱਜ਼ਤ ਰੱਖਣ ਮਾਰਾ ਡਿੱਗ ਪਿਆ, ਨਹੀਂ ਮੈਂ ਡਿੱਗਦਾ ਨਹੀਂ
ਹਾਂ,
ਜਾਣ ਕੇ ਡੱਗਿਆ ਮੈਂ ਪਤੀ।
ਜਾਣ ਕੇ ਕਿਤੇ ਮੈਂ ਤੂੰ ਉਹਨੂੰ ਢਾਲੇਗਾ।
ਹਾਂ ਦੇਖਣਾ ਦੁਬਾਰੇ ਦੁਬਾਰੇ ਦੇਖਣਾ।
ਉਹ ਮੈਨੂੰ ਲੱਗ ਗਿਆ ਪਤਾ, ਉਹਦੇ ਆਪਣੇ ਕੁੱਟ ਵੀ ਤੇਰੇ ਕਰਕੇ ਪਈ ਆ।
ਤੁਸੀਂ ਮੈਨੂੰ ਲੈ ਕੇ ਨਹੀਂ ਗਿਆ ਉਦੋਂ ਵੀ।
ਵਾਕ ਭਜਾ ਭਜਾ ਕੁੱਟੇ ਸਾਨੂੰ, ਇਸ ਤੇ ਦੱਸਿਆ ਨਹੀਂ ਕਿਸੇ ਨੂੰ ਲੱਗਦਾ।
ਹਾਂ, ਮੈਨੂੰ ਲੈ ਕੇ ਆਇਆ ਸੀ। ਕੀ ਹੋ ਗਿਆ ਬਈ? ਨਾ ਰੋ ਯਾਰ।
ਬਈ ਪੁੱਛੋ ਵਾਗੇ, ਉਹ ਚਾਰ ਜਣੇ ਸੀ, ਕਹਿੰਦਾ ਦੋ ਨੂੰ ਤਾਂ ਮੈਂ ਲਾ ਲੂੰ।
ਹਾਂ ਬਈ, ਹਾਂ
ਪਰ ਉਹ ਕੁੱਟਿਆ ਸਾਨੂੰ ਉਹਨਾਂ ਨੇ ਦੱਸੀ ਨਾ ਪਿੰਡ 'ਚ।
ਮੈਂ ਨਹੀਂ ਯਾਰ, ਤੂੰ ਇਹਨੂੰ ਕਿਉਂ ਲੈ ਕੇ ਗਿਆ?
ਇਹਨੂੰ ਕੋ ਦੱਸੀ ਨਾ ਫਿਰ।
ਉਹ ਦੱਸਾਂ ਨਾ ਉਹ ਅੱਜ ਮੇਰੇ ਤੇਰੇ ਕੁੱਟ ਪੈਂਦੀ ਦੇਖ ਕੇ ਮੇਰੇ ਉਹ ਦਿਨ ਯਾਦ ਆ।
ਇਹਨੂੰ ਕਿਉਂ ਲੈ ਕੇ ਗਿਆ? ਮੈਨੂੰ ਲੈ ਕੇ ਜਾਣਾ ਸੀ ਮੈਂ ਆਪੇ ਮਾਰ ਦਿੰਦਾ ਬੰਦੇ ਨੂੰ।
ਉਹ ਮੈਂ ਜਾਣ ਕੇ ਤੇਰੇ ਤੋਂ ਢੂਹੀ ਲਵਾਈ ਐ, ਇਹ ਨਾ ਸਮਝੀ ਤੂੰ ਬੜਾ ਵੱਡਾ ਬੇਲੀ।
ਮੈਂ ਤਾਂ ਹੈਗਾ ਬਈ ਪਿੰਡ ਦੇ ਨੂੰ।
ਗੱਲ ਸੁਣ ਓਏ, ਹੁਣ ਮੇਰੀ ਇੱਕ ਸੁਣ ਲਾ ਗੱਲ, ਅੱਜ ਤੋਂ ਮੇਰਾ ਖਾਸ ਚੇਲਾ, ਮੇਰਾ ਪੁੱਤ, ਲੈ ਤੇਰੇ ਸਿਰ ਤੇ ਹੱਥ ਰੱਖਦਾ, ਇਹ ਆ ਮੇਰਾ, ਤੂੰ ਤੀਜੇ ਨੰਬਰ ਤੇ ਆ ਹੁਣ।
ਆਖਾ ਮੈਂ ਕਹੂੰ ਬਈ ਤੁਹਾਡੇ ਨਾਲ
ਕੋਈ ਗੱਲ ਨਹੀਂ, ਇਹ ਤਾਂ ਕਦੇ ਕਦੀ ਹੋਣਾ, ਮੈਂ ਰਹਿੰਦਾ ਚੱਕਰ ਫਿਰ ਕਰਨਾ
ਆ ਆਇਆ ਕਰੂੰ ਤੁਹਾਡੇ
ਤੂੰ ਬੇਇੱਜ਼ਤੀਆਂ ਕਰਾਉਣ ਨੂੰ ਆ।
ਮੈਂ ਬੇਇੱਜ਼ਤੀ ਨਹੀਂ ਕਰਾਈ ਤੁਹਾਡੀ ਬਾਈ।
ਓਏ ਭਾਗ ਹੈ ਨਹੀਂ ਸੀ ਓਏ, ਬਾਣ ਬਾਹਲਾ ਭਾਗ ਨੇ ਆਪਣਾ, ਛੱਡੋ ਬਣਾਈ ਲੜਾਈ ਪੜਾਈ ਵਾਲੀ ਗੱਲਾਂ, ਕੰਮ ਦੀ ਗੱਲ ਦੱਸ।
ਹੈ ਨਹੀਂ ਸੀ ਉਸਤਾਦ ਬਾਹਰ।
ਭਾਗ ਨੇ ਬਾਣ ਬਾਹਲਾ,
ਇਹ ਗੱਲ ਗਾਹਾਂ ਨਾ ਦੱਸੀ ਵੀ ਮੈਨੂੰ ਢੂਹੀ ਲੱਗ ਗਈ ਸੀ।
ਮੈਂ ਤਾਂ ਨਹੀਂ ਤਾਂ
ਮੇਰੀ ਗੱਲ ਸੁਣ ਉਸਤਾਦ,
ਫੇਰ ਤੂੰ ਇਹਦਾ ਕੀ ਕਰ ਦੇਂਗਾ ਓਏ?
ਉਹ ਮੈਂ ਤਾਂ ਉਹ ਗੱਲ ਕਹੀ ਐ,
ਨਹੀਂ ਮੈਂ ਤਾਂ ਕੁਝ ਨਹੀਂ ਕਹਿੰਦਾ, ਕੀ ਕਰ ਦੇਂਗਾ? ਤੈਨੂੰ ਹਟਾ ਕੇ ਸਿੱਟੂ ਫੇਰ ਕੁੱਟੂ ਨਾਲ ਹੀ ਆਪਾਂ।
ਉਹ ਚੱਲ ਮੈਂ ਹੁਣ ਦਾ ਬੂਥੜ ਬੰਨ ਦਿੰਦਾ ਮੈਂ ਚੁੱਲਾ
ਹਾਂ
ਆਇਆ ਦੁਬਾਰੇ ਆਇਆ,
ਭਾਗ ਨੂੰ ਮੈਂ ਕਹਿ
ਆ ਗਿਆ ਦਵਾ ਲਿਆ ਜਾ। ਹਾਂ
ਦੁਬਾਰੇ ਆਇਆ,
ਉਹ ਪਾਸੇ ਚੁੱਪ ਕਰ ਜਾ,
ਹਾਂ
ਆਇਆ ਦੁਬਾਰੇ।
ਦੁਬਾਰੇ ਨਹੀਂ ਖਾਂਦੀ ਐ।
ਹਾਂ ਚੱਲ ਕੋਈ ਨਾ, ਬਸ ਹੁਣ ਤੇ ਕਰ ਰਿਹਾ ਕਰ।
ਹਾਂ,
ਮੇਰੀ ਗੱਲ ਸੁਣ, ਉਹ ਪਾਗ ਦਾ ਪਾਣੀ ਦੇ ਮਿੰਟ ਦੇ ਸੀ ਦੋ ਤਿੰਨ ਰੌਲਾ ਜਿਹਾ ਸੀ ਪਾਉਂਦੇ, ਮੈਂ ਖੜ ਕੇ ਲਵਾਇਆ।
ਹਾਂ ਹਾਂ ਬਸ ਠੀਕ ਆ। ਉਹਨੂੰ ਕਹਿੰਦਾ ਬੀਜ ਲਾ ਕਰ ਲਿਆ ਲੈ
ਕਹਿ ਕੇ ਆਈ ਸੀ
ਮੈਂ ਉਸਤਾਦ ਨੂੰ ਕਹਿਤਾ, ਮੈਂ ਕਿਹਾ ਜੇ ਤੈਨੂੰ
ਲੈ ਕੋਈ ਪਾਣੀ ਲਿਆ ਭਰ ਕੇ ਪੁੱਤ ਜਾ।
ਪਾਣੀ ਪੀਣਾ ਬਈ ਮੈਂ।
ਅੱਛਾ ਓਏ ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਆ ਕੱਲ ਦਾ ਸ਼ੋਰਾ ਆਇਆ, ਇਹ ਤੋਂ ਕੁੱਟ ਖਾਈ ਆ ਨਾ, ਕਿਉਂ ਮੇਰੀ ਰੋਂਦਾ?
ਉਹ ਉਸਤਾਦ ਕੁੱਟ ਨਹੀਂ ਖਾਧੀ, ਇਹ ਤਾਂ ਮੇਰੀ ਇੱਜ਼ਤ ਹੀ ਰੱਖਣ ਦਾ ਮਾਰਾ ਮੈਂ ਜਾਣ ਕੇ ਡਿੱਗ ਪਿਆ।
ਹਾਂ
ਮੈਂ ਕਿਹਾ ਇਹਨੂੰ ਐ ਨਹੀਂ ਲੱਗੂ ਮੈਂ ਤਕੜਾ ਨਹੀਂ ਹੈਗਾ।
ਉਹ ਬਹਿ ਜਾ ਓਏ, ਬੜਾ ਗੱਪੀ ਬੰਦਾ ਓਏ ਸੰਸਾਰ ਤੇ ਓਏ, ਮੈਂ ਤੇਰੇ ਵਰਗਾ ਨਹੀਂ ਦੇਖਿਆ ਉਹ ਬੰਦਾ, ਐਡੇ ਗੱਪ ਵੱਡੇ ਐਡੇ ਗੱਪ।
ਉਹ ਗੱਪੀ ਲੈ, ਉਹ ਗੱਪ ਨਹੀਂ, ਮੈਂ ਕਿਹਾ ਆਪਣੇ ਨਾਲ ਰਹਿੰਦਾ ਨੂੰ ਐ ਤਾਂ ਲੱਗੂ ਮੇਰੇ ਚ ਜਾਨ ਪਈ ਜਾਂਦੀ ਹੈ ਹੁਣ, ਮੈਂ ਤਾਂ ਡਿੱਗ ਪਿਆ।
ਹਾਂ ਤੇਰਾ ਭਲਾ, ਮੈਂ ਤੇਰੇ ਚਰਨ ਕਿੱਥੇ ਹੋਏ ਐਡੇ ਗੱਪੀ ਬੰਦੇ ਦੇ।
ਔਰ ਮੈਂ ਉਹ ਮੇਰੀ ਗੱਲ ਸੁਣ, ਇਹ ਤਾਂ ਪੈਰੀ ਹੱਥ ਨਾਲ ਮੇਰੇ ਨਾਲ ਆਈ ਉਸਤਾਦ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਸਹੀ ਗੱਲ ਦੱਸਦਾ ਵੀ
ਮੈਂ ਐਡਾ ਬੇਸ਼ਰਮ ਬੰਦਾ, ਐਡਾ ਬੇਸ਼ਰਮ ਬੰਦਾ ਆਪਾਂ ਨਹੀਂ ਜੱਗ ਤੇ ਦੇਖਿਆ। ਹਜੇ ਮੈਨੂੰ ਕਹਿੰਦਾ ਪੈਰੀ ਹੱਥ ਨਾ ਲਾਈ।
ਉਹ ਮੈਂ ਤੈਨੂੰ ਕਹਿਣਾ ਹੈਗਾ ਨਹੀਂ, ਉਹ ਜਾਣ ਕੇ ਹੋ ਗਿਆ, ਮੈਂ ਤੂੰ ਮੇਰੇ ਕੋਲ ਭੈੜਾ ਨਹੀਂ ਹੈਗਾ। ਮੈਂ ਕਿਹਾ ਅਗਲੇ ਨੂੰ ਹੌਸਲਾ ਅਫਜ਼ਾਈ ਹੋ ਜਾਂਦਾ।
ਮੇਰਾ ਤਾਂ ਇਰਾਦਾ ਇਹ ਆ ਆਪਾਂ ਕਿਸੇ ਡੇਰੇ ਡੂਰੇ ਚ ਬਹਿ ਜਾਈਏ ਜਾ ਕੇ, ਆ ਬੈਲ ਪੁਣੇ ਵਾਲਾ ਤੇਰੇ ਚ ਲੱਛਣ ਹੈ ਨਹੀਂ।
ਮੈਂ ਤਾਂ ਆਪ ਛੱਡਦਾ ਉਸਤਾਦ, ਮੈਂ ਤਾਂ ਅੱਜ ਦੇਖ ਲਿਆ ਪਰ ਤੇ ਜਾਨ ਜੂਨ ਸਰੀਰ 'ਚ ਰਹੀ ਨਹੀਂ ਯਾਰ।
ਹਾਂ ਹਾਂ ਤੜਕੇ ਤਾਂ ਭੈਣ ਦਾਰੂ ਪੀਣ ਲੱਗ ਜਾਂਦਾ ਹੈ, ਰਹਿੰਦੀ ਖੁੰਦੀ ਭੁੱਕੀ ਖਾ ਜਾਂਦਾ, ਕਿਸੇ ਵੇਲੇ ਛੱਡਦਾ ਵੀ ਆ ਕੁਛ,
ਉਹ ਸਰੀਰ ਖੋਖਲਾ ਕਰਤਾ, ਉਹ ਦੁੱਧ ਨਹੀਂ ਘਿਓ ਨਹੀਂ, ਖੋਖਲੇ ਹੋ ਗਏ ਸਰੀਰ।
ਦੁੱਧ ਕਿਉਂ ਪੀ ਲਿਆ ਕਰ। ਲੈ ਉਹ ਪਾਣੀ ਲੈਣ ਨਹੀਂ ਗਿਆ, ਜਾ ਲਿਆ ਪਾਣੀ ਭੈਣ ਦਾ ਉਹਨੂੰ।
ਲੈ ਪਾਣੀ।
ਹਾਂ।
ਉਹ ਗੱਲਾਂ।